ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act 19 news TV ਦੇ ਵਿੱਚ ਅੱਜ ਲੈ ਕੇ ਆਇਆ ਪੰਜਾਬ ਦਾ ਪਹਿਲਾ ਸਕੂਲ, ਪਿੰਡ ਲੱਖਣ ਕਲਾਂ ਕਪੂਰਥਲਾ ਦਾ ਸਰਕਾਰੀ ਸਕੂਲ, ਜਿਸ ਵਿੱਚ ਲਗਭਗ 250 ਛੋਟੇ ਵੱਡੇ ਵਿਦਿਆਰਥੀਆਂ ਨੂੰ ਮਿਡ ਡੇ ਮੀਲ ਅਤੇ ਪੌਸ਼ਟਿਕ ਭੋਜਨ ਦਿੱਤਾ ਜਾ ਰਿਹਾ ਹੈ ਬਾਬਾ ਇੰਦਰਪਾਲ ਸਿੰਘ ਜੀ, ਪ੍ਰਿੰਸੀਪਲ ਨਵਚੇਤਨ ਸਿੰਘ ਅਤੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ। ਖੁਦ ਵੇਖੋ ਇਹ ਰਿਪੋਰਟ।
ਇੰਦਰਪਾਲ ਸਿੰਘ, ਲੱਖਣ ਕਲਾਂ, ਪੱਤੀ ਖਿਜਰਪੁਰ।
ਅਮਰਜੀਤ ਸਿੰਘ।
ਮੇਰਾ ਨਾਮ ਸ਼੍ਰੀਮਤੀ ਪਵਿੱਤਰ ਕੌਰ, ਹਿੰਦੀ ਮਿਸਟਰੈਸ।
ਮੇਰਾ ਨਾਮ ਨਵਚੇਤਨ ਸਿੰਘ ਹੈ ਜੀ।
ਜੀ,
As a principal sir ਮੈਂ ਐਕਟ ਕਰ ਰਿਹਾ ਗਰਲਸ ਸਕੂਲ ਤੇ ਲੱਖਣ ਕਲਾਂ ਸਕੂਲ ਵੀ ਮੈਨੂੰ ਐਜ਼ ਏ ਐਡੀਸ਼ਨਲ ਚਾਰਜ ਦਿੱਤਾ ਹੋਇਆ।
ਮੈਂ ਸੁਖਜੀਤ ਸਿੰਘ ਜੀ। ਜੀ ਜੀ। ਪਿੰਡ ਲੱਖਣ ਕਲਾਂ ਮੌਜੂਦਾ ਮੈਂਬਰ ਪੰਚਾਇਤ।
ਜੀ,
ਅਭਿਜੋਤ ਸਿੰਘ।
ਕੁਲਦੀਪ ਕੌਰ।
ਹਰਮਨਦੀਪ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖਣ ਕਲਾਂ।
सूरज सा चमके हम, स्कूल चले हम, स्कूल चले हम, ओ हो हो, स्कूल चले हम, स्कूल चले हम, ओ हो हो।
ਦਾਣਾ ਪਾਣੀ ਗੁਰੂ ਕਾ, ਟਹਿਲ ਪਾਣੀ ਸੇਵਕਾਂ ਦੀ। ਵੀਤਨਾਮ ਵਿੱਚ ਇੱਕ ਅੰਮ੍ਰਿਤਧਾਰੀ ਸਿੰਘ ਪੜ੍ਹਾਉਂਦੇ ਨੇ, ਜਤਿੰਦਰਪਾਲ ਸਿੰਘ ਜੀ।
ਅੱਛਾ ਜੀ।
ਉਹ ਇੱਥੇ ਆਏ ਸੀ ਤੇ ਜਦੋਂ ਉਹਨਾਂ ਦੇ ਕੋਲੋਂ ਅਸੀਂ ਉੱਥੋਂ ਦੇ ਬੱਚਿਆਂ ਬਾਰੇ ਪੁੱਛਿਆ ਤੇ ਉਹਨਾਂ ਦੇ ਜੀਵਨ ਬਾਰੇ ਪੁੱਛਿਆ ਤੇ ਜੋ ਉਹਨਾਂ ਦੱਸਿਆ ਉਸ ਤੋਂ ਪ੍ਰਭਾਵਿਤ ਹੋ ਕੇ ਮਹਿਸੂਸ ਕੀਤਾ ਕਿ ਸਾਡੇ ਬੱਚਿਆਂ ਨੂੰ ਵੀ ਲੋੜ ਆ ਖੁਰਾਕ ਦੀ।
ਜੀ ਜੀ,
ਬਾਬਾ ਇੰਦਰਪਾਲ ਸਿੰਘ ਜੀ ਸਕੂਲ ਦੀ ਐਸਐਮਸੀ ਕਮੇਟੀ ਦੇ ਚੇਅਰਪਰਸਨ ਵੀ ਨੇ। ਉਹਨਾਂ ਨੇ ਸਾਨੂੰ ਕਿਹਾ ਕਿ 9ਵੀਂ ਤੋਂ 12ਵੀਂ ਤੱਕ ਜਿਹੜਾ ਹੈ ਬੱਚਿਆਂ ਨੂੰ ਉਹ ਖਾਣਾ ਖਵਾਇਆ ਜਾਏਗਾ।
ਬਾਬਾ ਇੰਦਰਪਾਲ ਸਿੰਘ ਜੀ ਜਿਹੜੇ ਕਿ ਐਜ਼ ਏ ਚੇਅਰਮੈਨ ਨੇ ਐਸਐਮਸੀ ਕਮੇਟੀ ਦੇ, ਇਹ ਇਹਨਾਂ ਦੇ ਸਹਿਯੋਗ ਸਦਕਾ ਹੀ ਹੋ ਰਿਹਾ ਹੈ।
ਮੇਰੇ ਕੋਲ ਅੱਜ ਉਹ ਲਫ਼ਜ਼ ਨਹੀਂ ਹਨ ਜਿਹੜੇ ਮੈਂ ਇੱਥੇ ਬੋਲ ਸਕਾਂ।
ਗੁੱਸੇ ਨਾਲ ਮਿਲਦੀ ਹੈ, ਪਿਆਰ ਨਾਲ ਮਿਲਦੀ ਹੈ?
ਪਿਆਰ ਨਾਲ।
ਪਿਆਰ ਨਾਲ ਮਿਲਦੀ ਹੈ।
रोके से ना रुके हम, मर्जी से चले हम, बादल सा गरजे हम, सावन सा बरसे हम, सूरज सा चमके हम, स्कूल चले हम, स्कूल चले हम, ओ हो हो, स्कूल चले हम, ओ हो।
ਕੋਸ਼ਿਸ਼ ਹੈ ਸਾਡੇ ਆਰਗੈਨਿਕ ਭੋਜਨ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਵੇ। ਮੈਂ ਕੁਝ ਦੇਖਿਆ ਕਿ ਬੱਚੇ ਸਵੇਰੇ ਪ੍ਰੇਅਰ ਦੇ ਵਿੱਚ ਡਿੱਗਦੇ ਸੀ। ਜਦੋਂ ਪਤਾ ਕੀਤਾ ਤੇ ਪਤਾ ਲੱਗਿਆ ਕਿ ਕੁਝ ਬੱਚੇ ਖਾਣਾ ਨਹੀਂ ਖਾ ਕੇ ਆਉਂਦੇ, ਕੁਝ ਬੱਚੇ ਇਕੱਲੀ ਚਾਹ ਪੀ ਕੇ ਆਉਂਦੇ ਨੇ ਤੇ ਕੁਝ ਬੱਚੇ ਚਾਹ ਪੀ ਕੇ ਵੀ ਨਹੀਂ।
ਹਾਂਜੀ, ਬਹੁਤ ਵਧੀਆ ਲੱਗਾ ਜੀ, ਸਾਨੂੰ ਸੇਵਾ ਦਾ ਮੌਕਾ ਮਿਲਿਆ।
ਉਹਨਾਂ ਦੇ ਚਾਵਲ ਸਰ ਸਿੰਪਲ ਮੋਟੇ ਚਾਵਲ ਹੁੰਦੇ ਆ, ਪਰ ਜਿਹੜੇ ਬਾਬਾ ਜੀ ਦੇ ਰਹੇ ਨੇ ਇਹ ਬਾਸਮਤੀ ਦੇ ਬਹੁਤ ਵਧੀਆ ਚਾਵਲ ਦੇ ਰਹੇ ਆ।
ਲਗਭਗ 250 ਬੱਚਾ ਜਿਹੜਾ ਇੱਥੇ ਇਹ ਐਜੂਕੇਸ਼ਨ ਲੈ ਰਿਹਾ। ਅਸੀਂ ਸਾਰੇ ਬੱਚਿਆਂ ਨੂੰ ਹੀ ਫੂਡ ਪ੍ਰੋਵਾਈਡ ਕਰ ਰਹੇ ਹਾਂ।
ਚੰਗੀ ਸਿਹਤ ਵਾਸਤੇ ਇਹਨਾਂ ਨੂੰ ਚੰਗੇ ਭੋਜਨ ਦੀ ਲੋੜ ਸੀ, ਜਿਹੜੀ ਬਾਬਾ ਜੀ ਨੇ ਇਹ ਸੇਵਾ ਲਿੱਤੀ ਆ।
ਘਰ ਦੀ ਰੋਟੀ ਜ਼ਿਆਦਾ ਵਧੀਆ ਸਕੂਲ ਦੀ?
ਸਕੂਲ ਦੀ।
ਲੰਗਰ ਬਹੁਤ ਵਧੀਆ ਬਾਬਾ ਜੀ ਦੇ ਸਹਿਯੋਗ ਨਾਲ ਬਣਨ ਦਿਆ।
ਬਹੁਤ ਸਵਾਦਿਸ਼ਟ ਹੁੰਦਾ ਹੈ ਤੇ ਸੰਤੁਸ਼ਟ ਵੀ।
ਫੂਡ ਮਿਲਦਾ ਖਾਣ ਨੂੰ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ?
ਵਧੀਆ ਹੈ ਜੀ।
ਘਰ ਦਾ ਵਧੀਆ, ਕਿੱਥੇ ਦਾ ਵਧੀਆ?
ਜੀ, ਸਕੂਲ ਦਾ।
ਤੇ ਕਿਸ ਤਰ੍ਹਾਂ ਲੱਗਿਆ ਇੱਥੇ ਫੂਡ?
ਸਰ ਬਹੁਤ ਵਧੀਆ।
रोके से ना रुके हम, मर्जी से चले हम, बादल सा गरजे हम, सावन सा बरसे हम, सूरज सा चमके हम, स्कूल चले हम, स्कूल चले, स्कूल चले हम।
ਇੰਦਰਪਾਲ ਸਿੰਘ।
ਜੀ, ਪਿੰਡ?
ਲੱਖਣ ਕਲਾਂ, ਪੱਤੀ ਖਿਜਰਪੁਰ।
ਕਾਫੀ ਤੁਹਾਡੀ ਤਾਰੀਫਾਂ ਚੱਲ ਰਹੀਆਂ ਇੱਥੇ, ਸਾਰੇ ਜਣੇ ਤਾਰੀਫ ਕਰ ਰਹੇ ਆ। ਲੰਗਰ ਵਿਵਸਥਾ ਤੁਸੀਂ ਆਪਣੇ ਵੱਲੋਂ ਸਹਿਯੋਗ ਤਾਂ ਤੁਸੀਂ ਜੋ ਵੀ ਕਰ ਰਹੇ ਹੋ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਦਾਣਾ ਪਾਣੀ ਗੁਰੂ ਕਾ, ਟਹਿਲ ਪਾਣੀ ਸੇਵਕਾਂ ਦੀ ਹੈ। ਅਸੀਂ ਤਾਂ ਸਿਰਫ ਸੇਵਾਦਾਰ ਹਾਂ, ਜੋ ਕੁਛ ਹੈ ਇਹ ਬਖਸ਼ਿਸ਼ ਤਾਂ ਸਤਿਗੁਰੂ ਦੀ ਹੈ।
ਪਰ ਕੀ ਲੋੜ ਪਈ ਤੁਹਾਨੂੰ ਸੇਵਾ ਕਰਨ ਦੀ? ਇੱਥੇ ਤਾਂ ਸਰਕਾਰ ਭੇਜ ਰਹੀ ਹੈ ਮਿਡ ਡੇ।
ਸਰਕਾਰ 6ਵੀਂ ਤੋਂ 8ਵੀਂ ਤੱਕ ਭੇਜਦੀ ਹੈ ਤੇ ਇੱਥੇ ਸਾਡੇ ਕੋਲ ਜੰਮੂ ਕਸ਼ਮੀਰ ਦੇ ਜੰਮਪਲ ਵੀਤਨਾਮ ਵਿੱਚ ਇੱਕ ਅੰਮ੍ਰਿਤਧਾਰੀ ਸਿੰਘ ਪੜ੍ਹਾਉਂਦੇ ਨੇ, ਜਤਿੰਦਰਪਾਲ ਸਿੰਘ ਜੀ।
ਜੀ। ਅੱਛਾ ਜੀ।
ਉਹ ਇੱਥੇ ਆਏ ਸੀ ਤੇ ਜਦੋਂ ਉਹਨਾਂ ਦੇ ਕੋਲੋਂ ਅਸੀਂ ਉੱਥੋਂ ਦੇ ਬੱਚਿਆਂ ਬਾਰੇ ਪੁੱਛਿਆ ਤੇ ਉਹਨਾਂ ਦੇ ਜੀਵਨ ਬਾਰੇ ਪੁੱਛਿਆ ਤੇ ਜੋ ਉਹਨਾਂ ਦੱਸਿਆ ਉਸ ਤੋਂ ਪ੍ਰਭਾਵਿਤ ਹੋ ਕੇ ਮਹਿਸੂਸ ਕੀਤਾ ਕਿ ਸਾਡੇ ਬੱਚਿਆਂ ਨੂੰ ਵੀ ਲੋੜ ਆ ਖੁਰਾਕ ਦੀ।
ਜੀ। ਜੀ। ਜੀ।
ਤਾਂ ਫਿਰ ਅਸੀਂ ਸੋਚਿਆ ਕਿ ਜਿੰਨੀ ਕੁ ਜੋਗੇ ਹੈਗੇ ਆ ਉਨੀ ਕੁ ਅਸੀਂ ਇਹਨਾਂ ਬੱਚਿਆਂ ਦੀ 9ਵੀਂ, 10ਵੀਂ, 11ਵੀਂ, 12ਵੀਂ ਤੇ ਨਾਲ 6ਵੀਂ, 7ਵੀਂ, 8ਵੀਂ ਨੂੰ ਵੀ ਰਲਾ ਕੇ ਆਪਾਂ ਵਧੀਆ ਪੌਸ਼ਟਿਕ ਭੋਜਨ ਦੇਣ ਦੀ ਕੋਸ਼ਿਸ਼ ਕਰੀਏ।
ਸਰਕਾਰ ਦਾ ਭੋਜਨ ਤੇ ਤੁਹਾਡੇ ਭੋਜਨ 'ਚ ਕੀ ਫਰਕ ਹੈ?
ਭੋਜਨ ਤਾਂ ਸਤਿਗੁਰੂ ਦਾ, ਮੈਂ ਪਹਿਲਾਂ ਵੀ ਕਿਹਾ।
ਫਿਰ ਵੀ ਤੁਸੀਂ ਕਿਸ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਹੋ?
ਅਸੀਂ ਸਾਡੇ ਕੋਲ ਅਸੀਂ ਅਕੈਡਮੀ ਦੇ ਵਿੱਚ ਸਾਡੀਆਂ ਆਪਣੀਆਂ ਸਬਜ਼ੀਆਂ ਨੇ ਬਗੈਰ ਸਪਰੇਅ ਖਾਦ ਤੋਂ, ਦਾਲਾਂ ਸਾਡੀਆਂ ਆਪਣੀਆਂ ਨੇ ਤੇ ਕੋਸ਼ਿਸ਼ ਹੈ ਸਾਡੇ ਆਰਗੈਨਿਕ ਭੋਜਨ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਵੇ ਸਾਨੂੰ।
ਜੀ। ਜੀ। ਜੀ, ਔਰ ਰੋਜ਼ ਇਹ ਨਵੀਂ ਨਵੀਂ ਤੁਸੀਂ ਜੋ ਵੀ ਡਿਸ਼ ਹੈਗੀਆਂ, ਜੋ ਵੀ ਤੁਸੀਂ ਦਿੰਦੇ ਬੱਚਿਆਂ ਨੂੰ?
ਹਾਂਜੀ, ਜੋ ਸਰਕਾਰ ਦਾ ਮੀਨੂ ਬਣਿਆ ਹੋਇਆ ਉਹਦੇ ਨਾਲ ਅਸੀਂ ਇੱਕ ਇੱਕ ਜਿਸ ਦਿਨ ਦਾਲ ਆ ਉਸ ਦਿਨ ਅਸੀਂ ਸਬਜ਼ੀ ਨਾਲ ਕਰਦੇ ਹਾਂ, ਜਿਸ ਦਿਨ ਸਬਜ਼ੀ ਆ ਉਸ ਦਿਨ ਅਸੀਂ ਨਾਲ ਦਾਲ ਕਰਦੇ ਹਾਂ ਜਾਂ ਸਵੀਟ ਡਿਸ਼ ਕਰਦੇ ਹਾਂ, ਬੱਚਿਆਂ ਨੂੰ ਫਰੂਟ ਦਿੰਦੇ ਨਾਲ ਕਦੇ।
ਜੀ। ਜੀ। ਜੀ ਜੀ ਜੀ।
ਹਾਂਜੀ।
ਇਹ ਫਿਰ ਪੰਜਾਬ ਦੇ ਪਹਿਲੇ ਸਕੂਲ ਹੋਇਆ ਜਿੱਥੇ ਤੁਸੀਂ ਬੱਚਿਆਂ ਨੂੰ ਪਲੱਸ 2 ਦੇ ਬੱਚਿਆਂ ਨੂੰ ਦੇ ਰਹੇ ਹੋ?
ਮੈਂ ਤਾਂ ਖੂਹ ਦੇ ਡੱਡੂ ਵਾਂਗੂ ਹੈ ਹੀ ਇੱਥੇ ਕਿ ਰਹਿਣਾ, ਮੈਨੂੰ ਨਹੀਂ ਪਤਾ ਬਾਕੀ ਹੋਰ ਕਿੱਥੇ ਕੀ ਹੋ ਰਿਹਾ, ਪਰ ਅਸੀਂ ਆਪਣੇ ਸਕੂਲ ਵਿੱਚ ਚਾਲੂ ਕੀਤਾ।
ਜੀ ਜੀ।
ਹਾਂਜੀ।
ਔਰ ਬਾਕੀ ਦਾਨੀ ਸੱਜਣਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਜਿੱਥੇ ਜਿੱਥੇ ਵੀ ਹੈਗੇ ਨੇ ਉੱਥੇ ਉੱਥੇ ਆਪੋ ਆਪਣੇ ਸਕੂਲ ਨੂੰ ਅਡਾਪਟ ਕਰਨ
ਜੀ।
ਤੇ ਹਰ ਬੱਚੇ ਨੂੰ ਵਧੀਆ ਪੌਸ਼ਟਿਕ ਭੋਜਨ ਮਿਲ ਜਾਏ ਤਾਂ ਹੀ ਸਾਡੇ ਬੱਚੇ ਦੂਸਰੇ ਦੇਸ਼ਾਂ ਦੇ ਬੱਚਿਆਂ ਦੇ ਮੁਕਾਬਲੇ ਕਰ ਸਕਣਗੇ। ਅਜੇ ਸਾਡੇ ਵਿੱਚ ਬਹੁਤ ਕਮੀਆਂ ਨੇ, ਸਾਡੇ ਬੱਚਿਆਂ ਦੀ ਖੁਰਾਕਾਂ ਵਿੱਚ ਬਹੁਤ ਕਮੀਆਂ।
ਤੁਹਾਨੂੰ ਕੀ ਮਹਿਸੂਸ ਹੋਇਆ ਕਿ ਬੱਚੇ ਘਰੋਂ ਆਉਂਦੇ ਸਵੇਰੇ ਉੱਠ ਕੇ ਇੱਥੇ ਭੁੱਖੇ ਤਿਹਾਏ ਬੈਠੇ ਹੁੰਦੇ, ਕਈ ਸੁੱਤੇ ਰਹੇ ਹੁੰਦੇ ਜਾਂ ਇਹਨਾਂ ਦੇ ਪਰਿਵਾਰ ਹੈਗੇ ਆ ਕੰਮਕਾਜੀ,
ਨਹੀਂ, ਉਹ
ਉਹਨਾਂ ਵਾਸਤੇ ਕੀ ਆ ਦਿਲ 'ਚ ਕੀ ਆ?
ਮੈਂ ਕੁਛ ਦੇਖਿਆ ਕਿ ਬੱਚੇ ਸਵੇਰੇ ਪ੍ਰੇਅਰ ਦੇ ਵਿੱਚ ਡਿੱਗਦੇ ਸੀ।
ਅੱਛਾ ਜੀ।
ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਕੁਝ ਬੱਚੇ ਖਾਣਾ ਨਹੀਂ ਖਾ ਕੇ ਆਉਂਦੇ, ਕੁਝ ਬੱਚੇ ਇਕੱਲੀ ਚਾਹ ਪੀ ਕੇ ਆਉਂਦੇ ਨੇ ਤੇ ਕੁਝ ਬੱਚੇ ਚਾਹ ਪੀ ਕੇ ਵੀ ਨਹੀਂ।
ਜੀ।
ਤਾਂ ਫਿਰ ਇਹ ਦੇਖਿਆ ਕਿ ਉਹਨਾਂ ਦੇ ਡਿੱਗਣ ਦਾ ਕਾਰਨ ਮੇਨ ਇਹੀ ਹੈ ਕਿ ਉਹਨਾਂ ਦੀ ਖੁਰਾਕ 'ਚ ਕਮੀ ਹੈ।
ਜੀ।
ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਰੱਖਣ ਤੇ ਅਸੀਂ ਉਹਨਾਂ ਦੀ ਇੱਕ ਟਾਈਮ ਦੀ ਵਧੀਆ ਖੁਰਾਕ, ਪੌਸ਼ਟਿਕ ਭੋਜਨ ਉਹਨਾਂ ਨੂੰ ਮੁਹੱਈਆ ਕਰਾ ਸਕੀਏ।
ਹਾਂਜੀ, ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ, ਰਿਣੀ ਹਾਂ ਮੈਂ ਪ੍ਰਿੰਸੀਪਲ ਨਵਚੇਤਨ ਸਿੰਘ ਜੀ ਦਾ, ਜਿਨ੍ਹਾਂ ਨੇ ਬੜੀ ਅਣਥੱਕ ਮਿਹਨਤ ਕਰਕੇ ਇਸ ਕਾਰਜ ਨੂੰ ਨੇਪਰੇ ਚੜ੍ਹਾਇਆ। ਵਾਈਸ ਪ੍ਰਿੰਸੀਪਲ ਮੈਂਬਰ ਸਿੰਘ ਔਜਲਾ ਜੀ ਦਾ ਤੇ ਸਮੂਹ ਸਟਾਫ ਦਾ, ਜਿਨ੍ਹਾਂ ਨੇ ਬੜੀ ਸਤਿਕਾਰ ਸਹਿਤ ਇਹ ਸਾਰੇ ਕਾਰਜ ਨੂੰ ਕਰਨ ਵਿੱਚ ਸਹਿਯੋਗ ਦਿੱਤਾ, ਤੇ ਮੈਂ ਸਾਰਿਆਂ ਸਟਾਫ ਦਾ ਤਹਿ ਦਿਲੋਂ ਰਿਣੀ ਹਾਂ। ਧੰਨਵਾਦ।
ਮੇਰਾ ਨਾਮ ਨਵਚੇਤਨ ਸਿੰਘ ਹੈ ਜੀ।
ਜੀ, ਐਜ਼
As a principal sir ਮੈਂ ਐਕਟ ਕਰ ਰਿਹਾ ਗਰਲਸ ਸਕੂਲ ਤੇ ਲੱਖਣ ਕਲਾਂ ਸਕੂਲ ਵੀ ਮੈਨੂੰ ਐਜ਼ ਏ ਐਡੀਸ਼ਨਲ ਚਾਰਜ ਦਿੱਤਾ ਹੋਇਆ ਹੈ ਤੇ ਮੈਂ ਲੱਖਣ ਕਲਾਂ ਦੀਆਂ ਵੀ ਜਿਹੜਾ ਕੰਮਕਾਜ ਹੈ ਉਹ ਦੇਖ ਰਿਹਾ ਕਪੂਰਥਲਾ ਤੋਂ।
ਕਪੂਰਥਲਾ। ਜੀ, ਔਰ ਅੱਜ ਬੜਾ ਵੱਡਾ ਉਪਰਾਲਾ ਜਿਹੜਾ ਹੋ ਰਿਹਾ ਇਸ ਟਾਈਮ ਸਕੂਲ ਦੇ ਵਿੱਚ, ਬੜਾ ਅੱਛਾ ਫੂਡ ਖਵਾਇਆ ਜਾ ਰਿਹਾ, ਲੰਗਰ ਛਕਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਜੋ ਵੀ ਉਪਰਾਲਾ ਹੋ ਰਿਹਾ ਹੈ, ਇਹ ਇਕੱਲੇ ਇੰਡੀਵਿਜੂਅਲ ਪਰਸਨ ਦੀ ਰਿਸਪੌਂਸਿਬਿਲਟੀ ਨਹੀਂ ਹੈ ਤੇ ਨਾ ਹੀ ਉਹ ਇੰਨੀ ਜ਼ਿੰਮੇਵਾਰੀ ਚੱਕ ਸਕਦਾ ਹੈ। ਸੋ ਇਹ ਸਾਰਾ ਹੀ ਜਿਹੜਾ ਇੱਥੋਂ ਦੇ ਨਗਰ ਨਿਵਾਸੀ ਸਾਹਿਬਾਨ, ਐਸਐਮਸੀ ਇਹਦਾ ਕਮੇਟੀ ਦਾ ਯੋਗਦਾਨ ਹੈ ਤੇ ਉੱਥੋਂ ਦੇ ਸਪੈਸ਼ਲੀ ਚੇਅਰਮੈਨ ਜਿਹੜੇ ਐਸਐਮਸੀ ਕਮੇਟੀ ਦੇ ਨੇ ਬਾਬਾ ਇੰਦਰਪਾਲ ਸਿੰਘ ਜੀ, ਜਿਹੜੇ ਕਿ ਐਜ਼ ਏ ਚੇਅਰਮੈਨ ਨੇ ਐਸਐਮਸੀ ਕਮੇਟੀ ਦੇ, ਇਹ ਇਹਨਾਂ ਦੇ ਸਹਿਯੋਗ ਸਦਕਾ ਹੀ ਹੋ ਰਿਹਾ ਹੈ। ਸੋ ਸਾਡੇ ਦਰਮਿਆਨ ਸਰਦਾਰ ਸੁਖਜੀਤ ਸਿੰਘ ਜੀ ਨੇ, ਅਮਰਜੀਤ ਸਿੰਘ ਜੀ ਨੇ, ਸੋ ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਆਹ ਉੱਦਮ ਜਿਹੜਾ ਅਸੀਂ ਕੀਤਾ ਜਾ ਰਿਹਾ ਹੈ। ਸਿਰਫ ਨਿਵੇਕਲੀ ਚੀਜ਼ ਇਹ ਹੈ ਜੀ ਕਿ ਆਮ ਤੌਰ ਤੇ ਅਸੀਂ 6 ਤੋਂ ਲੈ ਕੇ 8 ਤੱਕ ਜਿਹੜੇ ਬੱਚਿਆਂ ਨੂੰ ਮਿਡ ਡੇ ਮੀਲ ਪ੍ਰੋਵਾਈਡ ਕਰਦੇ ਹਾਂ, ਪਰ ਇਸ ਸਕੂਲ ਦੇ ਵਿੱਚ ਸਾਡਾ ਇੱਕ ਨਿਵੇਕਲਾ ਉਪਰਾਲਾ ਹੈ ਕਿ ਅਸੀਂ 6 ਤੋਂ ਲੈ ਕੇ 12 ਤੱਕ ਲਗਭਗ 250 ਬੱਚਾ ਜਿਹੜਾ ਇੱਥੇ ਐਜੂਕੇਸ਼ਨ ਲੈ ਰਿਹਾ। ਅਸੀਂ ਸਾਰੇ ਬੱਚਿਆਂ ਨੂੰ ਹੀ ਫੂਡ ਪ੍ਰੋਵਾਈਡ ਕਰ ਰਹੇ ਹਾਂ। ਉਹ ਕਿਉਂ ਕਰ ਰਹੇ ਹਾਂ? ਕਿਉਂਕਿ ਅਸੀਂ ਮਹਿਸੂਸ ਕੀਤਾ ਹੈ ਕਿ ਕੁਝ ਬੱਚਿਆਂ ਦੀਆਂ ਮਜਬੂਰੀਆਂ ਕਾਰਨ ਕਿ ਬੱਚੇ ਸਵੇਰੇ ਆਪਣਾ ਮੀਲ ਨਹੀਂ ਲੈ ਪਾ ਰਹੇ ਤੇ ਉਹ ਸਾਰਾ ਦਿਨ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਅਸੀਂ ਦੂਜੇ ਬੱਚਿਆਂ ਨੂੰ ਖਾਣਾ ਦਿੱਤਾ ਜਾ ਰਿਹਾ ਹੈ, ਸਾਨੂੰ ਵੀ ਭੁੱਖ ਲੱਗੀ ਆ ਤੇ ਸਾਨੂੰ ਕੁਝ ਨਹੀਂ ਦਿੱਤਾ ਜਾ ਰਿਹਾ।
ਜੀ। ਜੀ।
ਤੇ ਜਿੰਨਾ ਦੇਰ ਬੱਚਾ ਭੁੱਖਾ ਹੋਏਗਾ, ਉਹ ਐਜੂਕੇਸ਼ਨ ਤੇ ਆਪਣੀ ਫੋਕਸ ਨਹੀਂ ਕਰ ਪਾਏਗਾ।
ਜੀ।
ਸੋ ਇਹ ਗੱਲ ਮੈਂ ਫਿਰ ਬਾਬਾ ਜੀ ਦੇ ਧਿਆਨ ਦੇ ਵਿੱਚ ਲਿਆਂਦੀ ਤੇ ਫਿਰ ਬਾਬਾ ਜੀ ਨੇ ਬਹੁਤ ਅਣਥੱਕ ਯਤਨ ਕਰਕੇ ਤੇ ਜਿਹੜਾ ਵੀ ਸਾਡਾ ਮਟੀਰੀਅਲ ਹੈ ਜਾਂ ਕੁਕਿੰਗ ਦੀ ਅਰੇਂਜਮੈਂਟਸ ਹੈ, ਉਹਦੇ 'ਚ ਸਹਿਯੋਗ ਸਦਕਾ ਹੀ ਇਹ ਪੋਸੀਬਲ ਹੋਇਆ। ਹਾਂਜੀ
ਪੰਜਾਬ ਦਾ ਪਹਿਲਾ ਸਕੂਲ ਕਹਿ ਸਕਦੇ ਹਾਂ?
ਸਰ, ਜਿੱਥੋਂ ਤੱਕ ਮੇਰੀ ਨੌਲੇਜ ਹੈ ਕਿ ਮੈਨੂੰ ਤਾਂ ਲੱਗਦਾ ਇਹ ਪਹਿਲਾ ਸਕੂਲ ਹੀ ਹੈ।
ਮੈਂ ਸੁਖਜੀਤ ਸਿੰਘ ਜੀ, ਪਿੰਡ ਲੱਖਣ ਕਲਾਂ, ਮੌਜੂਦਾ ਮੈਂਬਰ ਪੰਚਾਇਤ।
ਜੀ ਜੀ। ਜੀ।
ਮੇਰੇ ਕੋਲ ਅੱਜ ਉਹ ਲਫ਼ਜ਼ ਨਹੀਂ ਹਨ ਜਿਹੜੇ ਮੈਂ ਇੱਥੇ ਬੋਲ ਸਕਾਂ ਕਿ ਸਾਡਾ ਜਿਹੜਾ ਨਗਰ ਹੈ ਪਿੰਡ ਲੱਖਣ ਕਲਾਂ ਬਹੁਤ ਲੱਕੀ ਹੈ। ਸਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਇੰਦਰਪਾਲ ਸਿੰਘ ਜੀ, ਜੋ ਕਿ ਬਹੁਤ ਵਧੀਆ ਸੇਧ ਦੇ ਰਹੇ ਹਨ।
ਜੀ। ਜੀ।
ਇਹ ਇੱਕ ਉਹਨਾਂ ਦਾ ਉਪਰਾਲਾ ਹੁਣ ਜਿਹੜਾ ਉਹਨਾਂ ਨੇ ਇਹਨਾਂ ਬੱਚਿਆਂ ਵਾਸਤੇ ਸ਼ੁਰੂ ਕੀਤਾ। ਉਹਦੇ ਵਿੱਚ ਸਕੂਲ ਦਾ ਸਟਾਫ, ਪ੍ਰਿੰਸੀਪਲ ਸਾਹਿਬ, ਪਿੰਡ ਦੇ ਹੋਰ ਪਤਵੰਤੇ ਸੱਜਣ ਸਾਰੇ ਸਹਿਯੋਗ ਦੇ ਰਹੇ ਹਨ।
ਸਰਕਾਰੀ ਫੈਸਿਲਿਟੀ ਦੇ ਰਹੀ ਹੈ, ਪਰ ਤੁਹਾਨੂੰ ਕੀ ਲੋੜ ਪਈ ਉਹ 'ਚ ਪਲੱਸ ਕਰਨ ਲਈ?
ਉਹ ਇਸ ਤਰ੍ਹਾਂ ਜੀ, ਜਿਹੜੇ ਛੋਟੀਆਂ ਕਲਾਸਾਂ ਦਾ ਤੇ ਅਰੇਂਜਮੈਂਟ ਹੈਗਾ ਸੀ, ਵੱਡੀਆਂ ਕਲਾਸਾਂ ਦਾ ਅਰੇਂਜਮੈਂਟ ਨਹੀਂ ਸੀ ਹੈਗਾ।
ਜੀ।
ਉਹ ਜਦੋਂ ਵੱਡੇ ਬੱਚੇ ਘਰਾਂ ਨੂੰ ਜਾਂਦੇ ਸੀ, ਛੋਟਿਆਂ ਨੂੰ ਮਿਲਦਾ ਸੀ, ਤਾਂ ਉਹ ਥੋੜਾ ਮਹਿਸੂਸ ਕਰਦੇ ਸੀ ਇਸ ਚੀਜ਼ ਨੂੰ।
ਜੀ।
ਤੇ ਅਸੀਂ ਇਸ ਕਰਕੇ ਬਾਬਾ ਜੀ ਨੇ ਇਹ ਕੀਤਾ ਵੀ ਕਿਉਂ ਨਾ ਉਹ ਬੱਚੇ ਵੀ ਇੱਥੇ ਹੀ ਲੰਗਰ ਪਾਣੀ ਛਕਣ।
ਜੀ।
ਇੱਕ ਚੰਗੀ ਸਿਹਤ ਵਾਸਤੇ ਇਹਨਾਂ ਨੂੰ ਚੰਗੇ ਭੋਜਨ ਦੀ ਲੋੜ ਸੀ, ਜਿਹੜੀ ਬਾਬਾ ਜੀ ਨੇ ਇਹ ਸੇਵਾ ਲਿੱਤੀ ਹੈ।
ਜੀ। ਜੀ।
ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਬਾਬਾ ਜੀ ਦਾ, ਸਾਰੇ ਸਟਾਫ ਦਾ, ਪਿੰਡ ਵਾਲਿਆਂ ਦਾ ਤੇ ਤੁਹਾਡਾ ਵੀ ਧੰਨਵਾਦ।
ਜੀ। Thank
ਮੇਰਾ ਨਾਮ ਸ਼੍ਰੀਮਤੀ ਪਵਿੱਤਰ ਕੌਰ, ਹਿੰਦੀ ਮਿਸਟਰੈਸ।
ਜੀ, ਤੁਸੀਂ ਅੱਜ ਇੱਥੇ ਕੀ ਆਪਣਾ ਮਿਡ ਡੇ ਦੇ ਵਿੱਚ ਕੀ ਤੁਹਾਡੀ ਭੂਮਿਕਾ ਹੈ?
ਸਰ, ਮੈਂ ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖਣ ਕਲਾਂ ਵਿਖੇ ਹਿੰਦੀ ਮਿਸਟਰੈਸ ਹਾਂ ਅਤੇ ਮੈਂ ਮਿਡ ਡੇ ਮੀਲ ਦੀ ਇੰਚਾਰਜ ਹਾਂ।
ਜੀ ਜੀ। ਔਰ ਹੁਣ ਇਸ ਟਾਈਮ ਕਿੰਨਵੀਂ ਕਲਾਸ ਤੋਂ ਲੈ ਕੇ ਕਿੰਨਵੀਂ ਕਲਾਸ ਤੱਕ ਬੱਚਿਆਂ ਨੂੰ ਤੁਸੀਂ ਫੂਡ ਦੇ ਰਹੇ ਹੋ ਲੰਗਰ ਦੇ?
ਹਾਂਜੀ ਸਰ, ਜਿਵੇਂ ਪਤਾ ਹੈ ਕਿ ਸਰਕਾਰੀ ਹਦਾਇਤਾਂ ਦੇ ਅਨੁਸਾਰ 6ਵੀਂ ਤੋਂ 8ਵੀਂ ਤੱਕ ਮਿਡ ਡੇ ਮੀਲ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ।
ਅੱਛਾ ਜੀ।
ਤੇ ਸਾਡੇ ਪਿੰਡ ਦੇ ਜਿਹੜੇ ਮੋਹਤਬਾਰ ਨੇ ਬਾਬਾ ਜੀ, ਬਾਬਾ ਇੰਦਰਪਾਲ ਸਿੰਘ ਜੀ, ਸਕੂਲ ਦੀ ਐਸਐਮਸੀ ਕਮੇਟੀ ਦੇ ਚੇਅਰਪਰਸਨ ਵੀ ਨੇ, ਉਹਨਾਂ ਨੇ ਸਾਨੂੰ ਕਿਹਾ ਕਿ 9ਵੀਂ ਤੋਂ 12ਵੀਂ ਤੱਕ ਜਿਹੜਾ ਹੈ ਬੱਚਿਆਂ ਨੂੰ ਉਹ ਖਾਣਾ ਖਵਾਇਆ ਜਾਏਗਾ। ਤੇ ਹਾਂਜੀ, ਇਹ ਸਾਰਾ ਹੀ ਉਹਨਾਂ ਦੀ ਸੇਵਾ ਭਾਵਨਾ ਨਾਲ ਉਹ ਕਰ ਰਹੇ ਨੇ।
ਇਹ ਬਾਬਾ ਜੀ ਆਪਣੇ ਵੱਲੋਂ ਕਰ ਰਹੇ ਨੇ?
ਤੇ ਟੋਟਲ ਸਰ ਸਾਡੇ ਸਕੂਲ ਦੇ ਵਿੱਚ 245 ਦੇ ਕਰੀਬ ਬੱਚੇ ਨੇ।
ਟੋਟਲ ਕਿੰਨੇ ਬੱਚੇ ਨੇ? ਜੀ।
8ਵੀਂ ਕਲਾਸ ਤੱਕ 83 ਬੱਚੇ ਨੇ, ਉਹਨਾਂ ਦਾ ਭੋਜਨ ਪਹਿਲਾਂ ਬਣਦਾ ਸੀ, ਹੁਣ 9ਵੀਂ ਤੋਂ 12ਵੀਂ ਉੱਪਰਲੇ ਵਿਦਿਆਰਥੀਆਂ ਦਾ ਵੀ ਬਣ ਰਿਹਾ ਔਰ ਬਹੁਤ ਹੀ ਵਧੀਆ।
ਗੌਰਮੈਂਟ ਵੱਲੋਂ ਜਿਹੜੇ ਫੂਡ ਆ ਰਹੇ ਆ ਮਿਡ ਡੇ ਮੀਲ ਦਾ ਤੇ ਬਾਬਾ ਜੀ ਵੱਲੋਂ ਜਿਹੜਾ ਆ ਰਿਹਾ ਦਾਨੀ ਸੱਜਣਾ ਦਾ, ਇਹਨਾਂ ਦੇ ਕੀ ਫਰਕ ਆ?
ਹਾਂਜੀ, ਗਵਰਨਮੈਂਟ ਵੱਲੋਂ ਵੀ ਜੋ ਸਾਨੂੰ 250 ਗ੍ਰਾਮ ਪ੍ਰਤੀ ਬੱਚਾ ਦਿੱਤਾ ਜਾਂਦਾ ਆ ਔਰ ਉਹਦੇ ਅਕੋਰਡਿੰਗ ਅਸੀਂ ਬਣਾਉਂਦੇ ਹਾਂ, ਜੋ ਸਾਨੂੰ ਉਸ 10 ਰੁਪਏ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਪਰ ਜਿਹੜੇ ਹਾਂਜੀ, ਉਹਨਾਂ ਦੇ ਚਾਵਲ ਸਰ ਸਿੰਪਲ ਮੋਟੇ ਚਾਵਲ ਹੁੰਦੇ ਆ, ਪਰ ਜਿਹੜੇ ਬਾਬਾ ਜੀ ਦੇ ਰਹੇ ਨੇ ਇਹ ਬਾਸਮਤੀ ਦੇ ਬਹੁਤ ਵਧੀਆ ਚਾਵਲ ਦੇ ਰਹੇ ਆ।
ਕਿਹੜੇ ਚੌਲ ਆਉਂਦੇ ਉਹਨਾਂ ਨੂੰ? ਕਿਹੜੇ ਚਾਵਲ ਆਉਂਦੇ ਆ?
ਥੋੜਾ ਫਰਕ ਤਾਂ ਹੈ, ਜਿਹੜੇ ਪਿੰਡ ਵਾਲੇ ਸੇਵਾ ਕਰ ਰਹੇ ਨੇ ਉਹਨਾਂ ਦਾ ਜਿਹੜਾ ਭੋਜਨ ਹੈ ਥੋੜਾ ਵਧੀਆ ਹੈ।
ਅਮਰਜੀਤ ਸਿੰਘ।
ਜੀ, ਤੁਸੀਂ ਕਿੱਥੋਂ ਆਏ ਹੋ?
ਆਰਸੀਐਫ ਤੋਂ ਜੀ।
ਜੀ, ਕੀ ਕਾਰਨ ਬਣਿਆ ਤੁਸੀਂ ਇੱਥੇ ਆਏ ਹੋ?
ਬਾਬਾ ਜੀ ਨੇ ਸਾਡਾ ਸੰਬੰਧ ਸੀ ਨਾਲ ਇਹਨਾਂ ਦੇ, ਤੇ ਇਹਨਾਂ ਨੇ ਸੇਵਾ ਸਾਨੂੰ ਬਾਬਾ ਜੀ ਇੰਦਰ ਸਿੰਘ ਜੀ ਨੇ ਦਿੱਤੀ, ਇੰਦਰਪਾਲ ਸਿੰਘ ਜੀ ਨੇ ਦਿੱਤੀ ਹੈ।
ਅੱਛਾ ਜੀ।
ਤੇ ਇਹ ਘੱਟੋ ਘੱਟ 10 ਸਾਲ ਤੋਂ, ਮਤਲਬ ਕਿ 10 ਸਾਲ ਦੀ ਉਮਰ 'ਚ ਸੀ ਮੇਰੀ, ਉਦੋਂ ਤੋਂ ਮੈਂ ਲੰਗਰ ਵਾਲੇ ਪਾਸੇ ਲੱਗਾ ਤੇ ਮੈਨੂੰ ਘੱਟੋ ਘੱਟ 60 ਸਾਲ ਹੋ ਗਏ ਨੇ ਤੇ ਲੰਗਰ ਦੀ ਸੇਵਾ ਕਰਦੇ ਹਾਂ।
ਕੀ ਕਰਦੇ ਸੀ ਉਦੋਂ?
ਜੋ ਲੰਗਰ ਦਾ ਜਿੱਥੇ ਵੀ ਜ਼ਰੂਰਤ ਹੁੰਦੀ ਆ, ਉੱਥੇ ਅਸੀਂ ਪਹੁੰਚ ਜਾਂਦੇ ਹਾਂ ਲੰਗਰ ਦੀ ਸੇਵਾ ਲੰਗਰ ਬਣਾਉਣ।
ਲੰਗਰ ਬਣਾਉਣ ਵਾਸਤੇ?
ਹਾਂਜੀ।
ਜੀ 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 ਔਰ ਇੱਥੇ ਹੁਣ ਕੀ ਬਣਾਇਆ ਗਿਆ ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ
ਸਰਕਾਰ ਤਾਂ ਕਾਫੀ ਕੁਝ ਭੇਜਦੀ ਪਈ ਹੈ।
ਹਾਂਜੀ, ਬਹੁਤ ਵਧੀਆ ਲੱਗਾ ਜੀ। ਸਾਨੂੰ ਸੇਵਾ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਾ ਜੀ।
ਕਿੱਦਾਂ ਦੀ ਕੁਆਲਿਟੀ ਇੱਥੇ?
ਬਹੁਤ ਵਧੀਆ ਕੁਆਲਿਟੀ ਜੀ।
ਤੇ ਸਰਕਾਰ ਜਿਹੜਾ ਆਪਣਾ ਫੂਡ ਆਉਂਦਾ ਹੈ, ਜਿਹੜਾ ਮਟੀਰੀਅਲ ਆਉਂਦਾ, ਉਹ ਬਣਾ ਰਹੇ ਹੋ ਕਿ ਬਾਬਾ ਜੀ ਨੂੰ ਦਿੱਤਾ ਜਿਹੜਾ ਸਹਿਯੋਗ?
ਬਾਬਾ ਜੀ ਵੱਲੋਂ ਦਿੱਤਾ ਜਿਹੜਾ ਉਹ ਕਰ ਰਹੇ ਹਾਂ, ਸਰਕਾਰ ਵੱਲੋਂ ਵੀ ਦਿੱਤਾ ਜਿਹੜਾ ਉਹ ਵੀ ਵਿੱਚ ਹੈ।
ਜੀ, ਕੁਆਲਿਟੀ ਕਿੱਦਾਂ ਦੀ ਹੈ?
ਬਹੁਤ ਵਧੀਆ।
ਅਭਿਜੋਤ ਸਿੰਘ, ਸਰਕਾਰੀ।
ਸਰਕਾਰੀ ਸਕੂਲੇ ਪੜ੍ਹਦੇ ਆ, ਲੱਖਣ ਕਲਾਂ?
ਹਾਂਜੀ।
ਕਿੱਦਾਂ ਲੱਗਿਆ ਫੂਡ?
ਹਾਂਜੀ।
ਰੋਟੀ ਮਿਲੀ ਖਾਣ ਨੂੰ ਅੱਜ?
ਹਾਂਜੀ।
ਕੀ ਮਿਲਿਆ?
ਪੂੜੇ, ਪੂੜੀਆਂ।
ਪੂੜੀਆਂ ਕਿੰਨੀਆਂ ਖਾਧੀਆਂ?
ਦੋ।
ਦੋ ਖਾਧੀਆਂ। ਤੇ ਜੇ ਹੋਰ ਮੰਗੀ ਮਿਲੀ?
ਹਾਂਜੀ।
ਮਿਲਦੀਆਂ? ਗੁੱਸੇ ਨਾਲ ਮਿਲਦੀਆਂ ਜਾਂ ਪਿਆਰ ਨਾਲ ਮਿਲਦੀਆਂ?
ਪਿਆਰ ਨਾਲ।
ਪਿਆਰ ਨਾਲ ਮਿਲਦੀਆਂ। ਕਿੱਦਾਂ ਦੀ ਲੱਗੀਆਂ?
ਸਵਾਦ।
ਸਵਾਦ ਸੀਗੀਆਂ। ਤੇ ਰੋਜ਼ ਨਵੀਂ ਨਵੀਂ ਚੀਜ਼ਾਂ ਮਿਲਦੀਆਂ ਖਾਣ ਨੂੰ?
ਹਾਂਜੀ।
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 ਕੀ ਕੀ ਮਿਲਦਾ?
ਕੱਲ ਰਾਜਮਾ ਚੌਲ ਸੀਗੇ।
ਅੱਛਾ ਜੀ।
ਪਰਸੋਂ ਸੀਗੇ ਪਰੌਂਠੇ ਚਾਹ ਨਾਲ।
ਅੱਛਾ ਜੀ। ਘਰੋਂ ਖਾ ਕੇ ਆਉਂਦੇ ਹੋ? ਘਰੋਂ ਵੀ ਖਾ ਕੇ ਆਉਂਦੇ, ਇੱਥੇ ਵੀ ਖਾਂਦੇ ਹੋ? ਵਧੀਆ ਲੱਗਦੀ ਆ ਘਰ ਦੀ ਰੋਟੀ ਜ਼ਿਆਦਾ ਵਧੀਆ ਸਕੂਲ ਦੀ?
ਜੀ, ਸਕੂਲ ਦੀ।
ਕੁਲਦੀਪ ਕੌਰ।
ਤੁਸੀਂ ਇੱਥੇ ਲੰਗਰ ਬਣਾਉਂਦੇ ਹੋ?
ਹਾਂਜੀ।
ਔਰ ਕਿਸ ਤਰ੍ਹਾਂ ਲੰਗਰ ਬਣਦਾ ਹੈ?
ਲੰਗਰ ਬਹੁਤ ਵਧੀਆ ਬਾਬਾ ਜੀ ਦੇ ਸਹਿਯੋਗ ਨਾਲ ਬਣਨ ਦਿਆ ਵਾ।
ਕਿੰਨਾ ਟਾਈਮ ਲੱਗਦਾ ਹੈ?
ਟਾਈਮ ਤਾਂ ਲੱਗ ਜਾਂਦਾ ਵਾ। ਮਿਡ ਡੇ ਮੀਲ ਦਾ ਜਿੰਨੇ 11:40 ਤੋਂ ਵੀ ਟਾਈਮ ਹੋਵੇ, ਉਸ ਟਾਈਮ ਨਾਲ ਤਿਆਰ ਕਰ ਹੋ ਜਾਂਦਾ ਵਾ।
ਅੱਛਾ ਜੀ।
ਹਾਂਜੀ।
ਉਹ ਤੁਹਾਨੂੰ ਸਾਰਾ ਕੁਝ ਸਮਾਨ ਮਿਲ ਜਾਂਦਾ ਸਹੀ?
ਹਾਂਜੀ, ਬਹੁਤ ਵਧੀਆ ਸਮਾਨ ਮਿਲ ਜਾਂਦਾ।
ਹਰਮਨਦੀਪ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖਣ ਕਲਾਂ।
ਔਰ ਇੱਥੇ ਤੁਹਾਨੂੰ ਜਿਹੜਾ ਫੂਡ ਮਿਲਦਾ ਹੈ ਮਿਡ ਡੇ ਦਾ, ਕਿੱਦਾਂ ਦਾ ਹੈ?
ਬਹੁਤ ਵਧੀਆ, ਬਹੁਤ ਅੱਛਾ।
ਕਿਸ ਤਰ੍ਹਾਂ ਅੱਛਾ ਹੈ?
ਬਹੁਤ ਸਵਾਦਿਸ਼ਟ ਹੁੰਦਾ ਹੈ ਤੇ ਸੰਤੁਸ਼ਟ ਵੀ।
ਜੀ, ਔਰ ਜਦੋਂ ਭੁੱਖ ਹੋ ਜਾਣ ਲੱਗਦੀ ਹੈ, ਜ਼ਿਆਦਾ ਮੰਗਦੇ, ਦਿੰਦੇ ਆ?
ਹਾਂਜੀ।
ਨਾ ਨੁੱਕਰ ਤਾਂ ਨਹੀਂ ਕਰਦੇ?
ਨਹੀਂ।
ਕੀ ਕੀ ਮਿਲਦਾ ਹੈ?
ਡੇ ਬਾਈ ਡੇ, ਡੇ ਦੇ ਹਿਸਾਬ ਨਾਲ।
ਅੱਛਾ ਜੀ। ਅੱਜ ਕੀ ਖਾਧਾ?
ਪੂੜੀਆਂ ਛੋਲੇ।
ਕਿੱਦਾਂ ਦੇ ਸੀਗੇ?
ਬਹੁਤ ਸਵਾਦ।
ਕਿੰਨੀਆਂ ਖਾਧੀਆਂ?
ਦੋ।
ਜ਼ਿਆਦਾ ਇਹ ਖਾਣ ਦਿਲ ਕੀਤਾ, ਮਿਲੀਆਂ? ਬੇਟਾ, ਕਿੰਨੀ ਕਲਾਸ ਤੁਹਾਡੀ?
ਪਲੱਸ 2 ਜੀ।
ਜੀ, school?
Senior secondary public school Lakhan Kalan.
ਜੀ। ਉਹ ਤੁਹਾਨੂੰ ਫੂਡ ਮਿਲਦਾ ਖਾਣ ਨੂੰ?
ਹਾਂਜੀ।
ਕਿਸ ਤਰ੍ਹਾਂ ਦਾ ਹੈ?
ਵਧੀਆ ਹੈ ਜੀ।
ਠੀਕ ਹੈ।
ਹਾਂਜੀ।
ਪਹਿਲੇ ਸਕੂਲ ਦੇ ਛੋਟੇ ਬੱਚਿਆਂ ਨੂੰ ਮਿਲਦਾ ਸੀਗਾ?
ਹਾਂਜੀ।
ਹੁਣ ਵੱਡਿਆਂ ਨੂੰ ਮਿਲਣ ਲੱਗ ਪਿਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਵਧੀਆ ਹੈ ਜੀ।
ਕੋਈ ਕਮੀ ਤਾਂ ਨਹੀਂ ਹੈਗੀ?
ਨਹੀਂ।
ਬੇਟਾ, ਕਿੱਥੇ ਪੜ੍ਹਦੇ ਹੋ?
ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖਣ ਕਲਾਂ।
ਜੀ, ਔਰ ਅੱਜ ਵੀ ਲੰਗਰ ਛਕਿਆ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ।
ਰੋਜ਼ ਮਿਲਦਾ?
ਹਾਂਜੀ।
ਘਰ ਦਾ ਵਧੀਆ, ਕਿੱਥੇ ਦਾ ਵਧੀਆ?
ਜੀ, ਸਕੂਲ ਦਾ।
ਤੇ ਘਰੋਂ ਖਾ ਕੇ ਆਉਂਦੇ ਹੋ?
ਹਾਂਜੀ।
ਤੇ ਹੁਣ ਵੱਡਿਆਂ ਨੂੰ ਵੀ ਮਿਲਣ ਲੱਗ ਪਿਆ?
ਹਾਂਜੀ।
ਤੇ ਗੁੱਸਾ ਤਾਂ ਨਹੀਂ ਆਉਂਦਾ ਵੱਡਿਆਂ ਨੂੰ ਮਿਲਣ ਲੱਗ ਪਏ?
ਨਹੀਂ।
ਠੀਕ ਹੈ। ਤੇ ਹੋਰ ਕੀ ਕੀ ਅੱਜ ਖਾਧਾ?
ਪੂੜੀਆਂ ਛੋਲੇ ਖਾਧਾ।
ਰੋਜ਼ ਨਵੀਂ ਨਵੀਂ ਚੀਜ਼ਾਂ ਮਿਲਦੀਆਂ?
ਹਾਂਜੀ।
ਸਵਾਦ ਹੁੰਦੀਆਂ?
ਹਾਂਜੀ।
ਜੇ ਥੋੜਾ ਜ਼ਿਆਦਾ ਦਿਲ ਕਰੇ ਖਾਣ ਨੂੰ, ਮਿਲਦੀਆਂ?
ਹਾਂਜੀ।
ਗੁੱਸਾ ਤਾਂ ਨਹੀਂ ਕਰਦੇ ਮਾਸਟਰ? ਬੇਟਾ, ਕਿੰਨਵੀਂ ਪੜ੍ਹਦੇ ਹੋ?
9th class.
sir, ਅਸੀਂ 9th Class 'ਚ ਪੜ੍ਹਦੇ ਹਾਂ।
ਹਾਂਜੀ?
9th class.
9th class ਚ। ਕਿਹੜੇ ਸਕੂਲੇ?
Government senior secondary school Lakhan Kalan.
ਅੱਛਾ ਜੀ, ਤੇ ਕਿਸ ਤਰ੍ਹਾਂ ਲੱਗਿਆ ਇੱਥੇ ਫੂਡ?
ਸਰ, ਬਹੁਤ ਵਧੀਆ।
ਕੋਈ ਕਮੀ ਤਾਂ ਨਹੀਂ ਹੈਗੀ?
ਨੋ ਸਰ।
ਖੁੱਲ੍ਹਾ ਮਿਲਦਾ?
ਹਾਂਜੀ।
ਤੇ ਰੋਜ਼ ਨਵੀਂ ਨਵੀਂ ਚੀਜ਼ਾਂ ਮਿਲਦੀਆਂ?
ਹਾਂਜੀ।
ਪਹਿਲੇ ਬੱਚਿਆਂ ਨੂੰ ਮਿਲਦਾ ਸੀ, ਹੁਣ ਵੱਡਿਆਂ ਨੂੰ ਮਿਲਣ ਲੱਗ ਪਿਆ।
ਹਾਂਜੀ, ਬਹੁਤ ਵਧੀਆ।
ਤੇ ਪਹਿਲੇ ਨਹੀਂ ਮਿਲਦਾ ਸੀ ਵੱਡਿਆਂ ਨੂੰ?
ਨਹੀਂ।
ਦੁੱਖ ਲੱਗਦਾ ਸੀ ਉਹਨੂੰ?
ਹਾਂਜੀ।
ਘਰੋਂ ਖਾ ਕੇ ਆਉਂਦੇ ਹੋ?
ਹਾਂਜੀ।